PUNJABI ਇੱਕ TONAL language ਆ। ਹੁਣ TONAL language ਕੀ ਹੁੰਦੀ ਆ? ਹਰੇਕ language ਦੇ ਵਿੱਚ ਇੱਕ ਸ਼ਬਦ ਦਾ ਇੱਕ ਮਤਲਬ ਹੁੰਦਾ। ਜਿਹੜੀਆਂ TONAL languages ਹੁੰਦੀਆਂ ਨੇ ਨਾ, ਇਹਨਾਂ ਦੇ ਵਿੱਚ ਸੇਮ ਸ਼ਬਦ ਦੇ ਕਿਸੇ ਖਾਸ ਹਿੱਸੇ ਦੇ ਉੱਤੇ ਜੇ ਆਪਾਂ ਜ਼ਿਆਦਾ ਜ਼ੋਰ ਦਈਏ ਜਾਂ ਘੱਟ ਜ਼ੋਰ ਦਈਏ ਤਾਂ ਉਹਦਾ ਮਤਲਬ ਹੀ ਬਦਲ ਜਾਂਦਾ। PUNJABI ਉਹਨਾਂ ਲੈਂਗੁਏਜਸ ਦੇ ਵਿੱਚੋਂ ਇੱਕ ਆ। ਹੁਣ ਜਿਵੇਂ ਐਗਜ਼ਾਮਪਲ ਦੇ ਤੌਰ ਤੇ ਆਪਾਂ ਕਹਿੰਦੇ ਆ ਗੱਲ, ਗੱਲਬਾਤ, ਗੱਲ, ਗਲ, ਗੱਲ। ਹੁਣ ਦੋ ਹੀ ਅੱਖਰ ਨੇ, ਗੱਗਾ ਤੇ ਲੱਲਾ। ਇਹਦਾ ਗੱਲ ਵੀ ਬਣ ਜਾਂਦਾ, ਗੱਲਬਾਤ ਵਾਲਾ ਗੱਲ, ਗਲ, ਲੱਲੇ ਦੇ ਪੈਰ 'ਚ ਬਿੰਦੀ ਪਈ ਤਾਂ ਗਲਾ ਆਪਣਾ ਬਣ ਗਿਆ, ਤੇ ਗੱਲ੍ਹ ਚੀਕ, ਇਹ ਵੀ ਬਣ ਜਾਂਦੀ ਆ। ਜਿਵੇਂ ਕੜੀ, ਕੜੀ ਹੁੰਦੀ ਆ ਚੈਨ, ਉਹ ਕੜੀ ਜਿਹੜੀ ਅ, ਕੁੰਡੀ, ਕੜ੍ਹੀ ਖਾਣ ਵਾਲੀ ਕੜ੍ਹੀ, ਰਾੜੇ ਦੇ ਪੈਰ 'ਚ ਹਾਹਾ ਪੈ ਗਿਆ। ਇਸ ਤਰ੍ਹਾਂ ਇਹੋ ਜਿਹੀਆਂ ਕਿੰਨੀਆਂ ਹੀ ਐਗਜ਼ਾਮਪਲਾਂ ਨੇ ਆਪਣੀ language ਦੇ ਵਿੱਚ। ਹੋਰ ਵੀ ਕਾਫੀ ਲੈਂਗੁਏਜਸ ਨੇ, ਪਰ ਸਾਊਥ ਈਸਟ ਏਸ਼ੀਆ the one of the TONAL language ਆ ਆਪਣੀ PUNJABI।